ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਉੱਠ ਕੇ ਭਜਨ ਬੰਦਗੀ ਨਹੀਂ ਕਰ ਪਾਉਂਦੇ, ਨਿਤਨੇਮ ਨਹੀਂ ਕਰ ਪਾਉਂਦੇ। ਤਾਂ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਉਹਨਾਂ ਨੂੰ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ, ਜੇਕਰ ਤੁਹਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉੱਠ ਕੇ ਨਿਤਨੇਮ ਨਹੀਂ ਕੀਤਾ ਜਾਂਦਾ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਆਹ ਇੱਕ ਪਾਠ ਕਰਕੇ ਪਰਮਪਿਤਾ ਪਰਮਾਤਮਾ ਜੀ ਨੂੰ ਚਾਰ ਗੱਲਾਂ ਜ਼ਰੂਰ ਕਿਹਾ ਕਰੋ। ਫਿਰ ਦੇਖਿਓ ਵਾਹਿਗੁਰੂ ਜੀ ਦੀ ਤੁਹਾਡੇ ਉੱਤੇ ਬਹੁਤ ਕਿਰਪਾ ਹੋਵੇਗੀ, ਸਤਿਗੁਰੂ ਸੱਚੇ ਪਾਤਸ਼ਾਹ ਮਿਹਰਬਾਨ ਹੋਣਗੇ। ਤਾਂ ਇਹ ਪਾਠ ਕਿਹੜਾ ਹੈ ਅਤੇ ਕਿਹੜੀਆਂ ਗੱਲਾਂ ਆਪਾਂ ਰਾਤ ਨੂੰ ਸੌਣ ਵੇਲੇ ਪਰਮਪਿਤਾ ਪਰਮਾਤਮਾ ਦੇ ਨਾਲ ਕਰਨੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਕਿਉਂਕਿ ਸੰਗਤ ਜੀ, ਕਈ ਭੈਣ ਭਰਾ ਨੇ ਜੋ ਕਹਿੰਦੇ ਆ ਵੀ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਆ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਉੱਠਿਆ ਨਹੀਂ ਜਾਂਦਾ, ਜਾਂ ਨਾ ਉੱਠ ਪਾਉਣ ਦੇ ਉਹਨਾਂ ਦੇ ਆਪਣੇ ਕਈ ਕਾਰਨ ਆ। ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਸਾਡੇ ਕੰਮਾਂ ਕਾਰਾਂ ਦੇ ਰੁਝੇਵੇਂ ਬਹੁਤ ਜ਼ਿਆਦਾ ਏ, ਅਸੀਂ ਰਾਤ ਨੂੰ ਲੇਟ ਡਿਊਟੀ ਤੋਂ ਘਰ ਵਾਪਸ ਆਉਂਦੇ ਆ, ਫਿਰ ਰੋਟੀ ਪਾਣੀ ਖਾ ਕੇ ਸੌਂਦਿਆਂ ਹੋਇਆਂ ਸਾਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਆ, ਇਸੇ ਕਰਕੇ ਸਾਡੇ ਤੋਂ ਸਵੇਰੇ ਤਿੰਨ ਤੋਂ ਚਾਰ ਦੇ ਵਿਚਕਾਰ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਦੇ ਵਿੱਚ ਨਹੀਂ ਉੱਠਿਆ ਜਾਂਦਾ। ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗੇ ਆ, ਇਸ ਕਰਕੇ ਸਾਡੇ ਤੋਂ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਜਾਂਦਾ। ਭਾਵ ਕਿ ਜਦੋਂ ਸਵੇਰੇ ਸਵੇਰ ਅਸੀਂ ਉੱਠਣਾ ਚਾਹੁੰਦੇ ਹਾਂ, ਅੰਮ੍ਰਿਤ ਵੇਲਾ ਸੰਭਾਲਣਾ ਚਾਹੁੰਦੇ ਹਾਂ, ਪਰ ਸਾਡਾ ਸਰੀਰ ਸਾਥ ਨਹੀਂ ਦਿੰਦਾ। ਤਾਂ ਮਹਾਂਪੁਰਖ ਜੀ ਕਹਿੰਦੇ ਕਾਰਨ ਭਾਵੇਂ ਕੋਈ ਵੀ ਹੋਵੇ, ਕੋਈ ਗੱਲ ਨਹੀਂ ਆ, ਤੁਸੀਂ ਇੱਕ ਵਾਰ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਪਾਠ ਕਰਨਾ ਸ਼ੁਰੂ ਕਰੋ। ਪਾਠ ਕਿਹੜਾ ਹੈ? ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ। ਜੇ ਪਾਠ ਨਹੀਂ ਕਰ ਪਾਉਂਦੇ ਤਾਂ ਮੂਲ ਮੰਤਰ ਜੀ ਦਾ ਜਾਪ ਜ਼ਰੂਰ ਕਰ ਲਿਆ ਕਰੋ। ਮੂਲ ਮੰਤਰ ਜੀ ਦਾ ਜਾਪ ਪੰਜ ਦਸ ਮਿੰਟ ਕਰਕੇ ਫਿਰ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਇੱਕ ਅਰਜੀ ਲਾ ਲਿਆ ਕਰੋ, ਇੱਕ ਅਰਦਾਸ ਕਰਿਆ ਕਰੋ। ਤੇ ਅਰਦਾਸ ਦੇ ਵਿੱਚ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਹੈ। ਸਾਡੇ ਵਿੱਚ ਨਾ ਇਹੀ ਕਮੀ ਆ ਕਿ ਸਾਨੂੰ ਅਰਦਾਸ ਨਹੀਂ ਕਰਨੀ ਆਉਂਦੀ। ਮਹਾਂਪੁਰਖ ਜੀ ਕਹਿੰਦੇ ਅਸੀਂ ਜ਼ਿਆਦਾਤਰ ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ। ਜਿਹੜੀਆਂ ਚੀਜ਼ਾਂ ਸਾਡੇ ਕੋਲ ਨਹੀਂ ਆ, ਅਸੀਂ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਆ, ਯਾਦ ਕਰ ਕਰਕੇ ਦੁਖੀ ਹੁੰਦੇ ਆ ਤੇ ਫਿਰ ਵਾਹਿਗੁਰੂ ਜੀ ਨੂੰ ਉਲਾਂਭੇ ਦਿੰਦੇ ਆ ਜਾਂ ਫਿਰ ਆਪਣੀ ਕਿਸਮਤ ਨੂੰ ਕੋਸਦੇ ਆ ਕਿ ਰੱਬਾ ਤੂੰ ਮੇਰੀ ਕਿਸਮਤ ਦੇ ਵਿੱਚ ਆਹ ਚੀਜ਼ ਕਿਉਂ ਨਹੀਂ ਲਿਖੀ। ਪਰ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਜਦੋਂ ਵੀ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਕੋਈ ਵੀ ਅਰਦਾਸ ਕਰਨੀ ਹੋਵੇ, ਖਾਸ ਕਰਕੇ ਜਦੋਂ ਕੁਝ ਮੰਗਣਾ ਹੈ, ਤਾਂ ਮੰਗਣ ਤੋਂ ਪਹਿਲਾਂ ਉਹ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਵੈਸੇ ਵੀ ਸਾਨੂੰ ਸਵੇਰੇ ਸ਼ਾਮ ਹਰ ਰੋਜ਼ ਮਾਲਕ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰਨਾ ਚਾਹੀਦਾ ਹੈ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਹ ਗੱਲ ਵੱਖਰੀ ਹੈ ਕਿ ਸਾਨੂੰ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਹੈ। ਅਸੀਂ ਉਹਨਾਂ ਚੀਜ਼ਾਂ ਨੂੰ ਭੁੱਲ ਬੈਠੇ ਆ ਜੋ ਮਾਲਕ ਨੇ ਸਾਨੂੰ ਬਿਨਾਂ ਬੋਲਿਆਂ ਬਿਨਾਂ ਮੰਗਿਆਂ ਦਿੱਤੀਆਂ ਨੇ। ਜਿਵੇਂ ਕਿ ਇਹ ਸੋਹਣਾ ਸਰੀਰ, ਸਾਡਾ ਘਰ, ਪਰਿਵਾਰ, ਕਾਰੋਬਾਰ, ਧੀਆਂ ਪੁੱਤਰ, ਇਹ ਸਭ ਚੀਜ਼ਾਂ ਮਾਲਕ ਨੇ ਸਾਨੂੰ ਦਿੱਤੀਆਂ ਨੇ, ਪਰ ਅਸੀਂ ਇਹਨਾਂ ਚੀਜ਼ਾਂ ਦੀ ਕਦਰ ਨਹੀਂ ਪਾਉਂਦੇ। ਸਾਡਾ ਧਿਆਨ ਸਿਰਫ ਉਸ ਚੀਜ਼ ਵੱਲ ਰਹਿੰਦਾ ਹੈ ਜਿਹੜੀ ਚੀਜ਼ ਅਜੇ ਤੱਕ ਸਾਡੇ ਕੋਲ ਹੈ, ਤੇ ਉਸੇ ਚੀਜ਼ ਨੂੰ ਲੈ ਕੇ ਹੀ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਰਹਿੰਦੇ ਹਾਂ। ਪਰ ਸੰਗਤ ਜੀ, ਅੱਜ ਤੋਂ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਹ ਨਿਯਮ ਅਪਣਾ ਲਓ ਕਿ ਸਵੇਰੇ ਸ਼ਾਮ ਮਾਲਕ ਦਾ ਸਿਰਫ ਸ਼ੁਕਰਾਨਾ ਕਰਨਾ ਹੈ। ਤੁਸੀਂ ਪਾਠ ਪੂਜਾ ਨਹੀਂ ਕਰ ਪਾਉਂਦੇ, ਭਜਨ ਬੰਦਗੀ ਨਹੀਂ ਕਰ ਪਾਉਂਦੇ, ਤੁਸੀਂ ਸਿਰਫ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸਵੇਰੇ ਸ਼ਾਮ ਸ਼ੁਕਰਾਨਾ ਕਰੋ, ਜਾਂ ਦਿਨ ਦੇ ਵਿੱਚ ਜਦੋਂ ਵੀ ਤੁਹਾਨੂੰ ਸਮਾਂ ਮਿਲਦਾ ਹੈ ਨਾ, ਪੰਜ ਦਸ ਮਿੰਟ ਬੈਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਇਹ ਸੋਹਣਾ ਸਰੀਰ ਦਿੱਤਾ ਹੈ, ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਮੈਨੂੰ ਰਹਿਣ ਨੂੰ ਘਰ ਦਿੱਤਾ ਹੈ, ਮੇਰੇ ਸਿਰ ਤੇ ਛੱਤ ਆ ਜੋ ਸਰਦੀ ਗਰਮੀ ਤੋਂ ਮੇਰਾ ਬਚਾਅ ਕਰ ਰਹੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਸੀਂ ਮੈਨੂੰ ਇਹ ਸੋਹਣਾ ਪਰਿਵਾਰ ਦਿੱਤਾ, ਮਾਂ ਬਾਪ ਦਿੱਤੇ ਜਾਂ ਧੀਆਂ ਪੁੱਤਰ ਦਿੱਤੇ। ਆਪਣੇ ਕਾਰੋਬਾਰ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ। ਜੇਕਰ ਤੁਸੀਂ ਤੁਸੀਂ ਕੋਈ ਵੀ ਕਿਰਤ ਕਰਦੇ ਹੋ, ਇਹ ਨਹੀਂ ਆ ਵੀ ਸਾਡੇ ਘਰ ਦੇ ਵਿੱਚ ਬਹੁਤ ਸਾਰਾ ਪੈਸਾ ਆਵੇਗਾ ਅਸੀਂ ਤਾਂ ਹੀ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੇ ਅਸੀਂ ਆਪਣੀ ਹੱਕ ਸੱਚ ਦੀ ਕਿਰਤ ਕਮਾਈ ਦੇ ਨਾਲ ਘਰ ਦੇ ਵਿੱਚ ਸੌ ਦੋ ਸੌ ਰੁਪਇਆ ਵੀ ਰੋਜ਼ ਲੈ ਕੇ ਆਉਂਦੇ ਆ ਨਾ, ਉਹਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰੋ। ਸਾਡੇ ਘਰ ਦੇ ਵਿੱਚ ਸਿਰਫ ਦੋ ਵਕਤ ਦੀ ਰੋਟੀ ਹੀ ਬਣ ਰਹੀ ਆ, ਉਹਦੇ ਲਈ ਵੀ ਮਾਲਕ ਦਾ ਸ਼ੁਕਰਾਨਾ ਕਰੋ।
ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ, ਉਵੇਂ ਉਵੇਂ ਹੀ ਘਰ ਦੀਆਂ ਬਰਕਤਾਂ ਵੱਧਦੀਆਂ ਨੇ, ਤੇ ਜਿਵੇਂ ਜਿਵੇਂ ਆਪਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਹਾਂ, ਉਵੇਂ ਉਵੇਂ ਹੀ ਸਾਡੀ ਜ਼ਿੰਦਗੀ ਦੀ ਮਰੂ ਮਰੂ ਵੱਧਦੀ ਆ। ਫਿਰ ਬੰਦੇ ਦੇ ਕੋਲ ਨਾ ਜਿੰਨਾ ਮਰਜ਼ੀ ਹੋਵੇ, ਉਹਨੂੰ ਕਦੇ ਵੀ ਸਬਰ ਸੰਤੋਖ ਨਹੀਂ ਆ ਸਕਦਾ। ਸ਼ੁਕਰਾਨੇ ਦੇ ਵਿੱਚ ਸਬਰ ਆ, ਸੰਤੋਖ ਆ, ਮਾਲਕ ਦੀ ਖੁਸ਼ੀ ਆ, ਤੇ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਨੂੰ ਪਰਮ ਪਿਤਾ ਪਰਮਾਤਮਾ ਤੋਂ ਦੂਰ ਲੈ ਕੇ ਜਾਂਦੀਆਂ ਨੇ। ਇਹ ਗਿਲੇ ਸ਼ਿਕਵੇ ਸ਼ਿਕਾਇਤਾਂ ਸਾਡੇ ਮਨ ਦੀ ਲਾਲਸਾ ਨੂੰ, ਸਾਡੇ ਮਨ ਦੀ ਭਟਕਣਾ ਨੂੰ ਹੋਰ ਵਧਾਉਂਦੇ ਆ। ਸੋ ਇਸ ਕਰਕੇ ਹਰ ਵੇਲੇ ਮਾਲਕ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ, ਕਿਉਂਕਿ ਮਾਲਕ ਨੇ ਸਾਨੂੰ ਬਹੁਤ ਕੁਝ ਦਿੱਤਾ। ਕਮਾਈ ਵਾਲੇ ਸੰਤ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਸਮਝਾਉਂਦੇ ਸਨ ਕਿ ਅਧਿਆਤਮਿਕ ਜੀਵਨ ਦੇ ਵਿੱਚ ਆਪਣੇ ਤੋਂ ਅਮੀਰ ਬੰਦੇ ਵੱਲ ਵੇਖਿਆ ਕਰੋ, ਭਾਵ ਕਿ ਜਿਹਦੀ ਨਾਮ ਦੀ ਕਮਾਈ ਤੁਹਾਡੇ ਨਾਲੋਂ ਜ਼ਿਆਦਾ ਹੈ, ਜਿਹਦੇ ਕੋਲ ਅੰਮ੍ਰਿਤ ਵੇਲਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਆ, ਜਿਹਦੀ ਭਗਤੀ ਤੁਹਾਡੇ ਨਾਲੋਂ ਜ਼ਿਆਦਾ ਹੈ, ਜਿਹਦੀ ਸੇਵਾ ਤੁਹਾਡੇ ਨਾਲੋਂ ਜ਼ਿਆਦਾ ਹੈ, ਫਿਰ ਤੁਹਾਡੇ ਅੰਦਰ ਕਦੇ ਵੀ ਮਾਣ ਹੰਕਾਰ ਹੋਵੇਗਾ। ਤੇ ਇਹ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਜਦੋਂ ਦੁਨਿਆਵੀ ਦਾਤਾਂ ਦੀ ਗੱਲ ਹੁੰਦੀ ਹੈ ਤਾਂ ਆਪਣੇ ਤੋਂ ਗਰੀਬ ਵੱਲ ਦੇਖਿਆ ਕਰੋ। ਜਦੋਂ ਤੁਸੀਂ ਆਪਣੇ ਤੋਂ ਗਰੀਬ ਵੱਲ ਵੇਖੋਗੇ ਤਾਂ ਦੇਖਣਾ ਤੁਹਾਡੇ ਮੁਖ ਚੋਂ ਆਪਣੇ ਆਪ ਹੀ ਸ਼ੁਕਰਾਨਾ ਨਿਕਲੇਗਾ ਕਿ ਵਾਹਿਗੁਰੂ ਜੀ ਨੇ ਮੈਨੂੰ ਤਾਂ ਬਹੁਤਿਆਂ ਨਾਲੋਂ ਸੌਖਾ ਕੀਤਾ, ਮੈਨੂੰ ਤਾਂ ਬਹੁਤ ਕੁਝ ਦਿੱਤਾ ਹੈ। ਸੋ ਮੁੱਖ ਦੀ ਗੱਲ ਇਹ ਹੈ ਕਿ ਹਮੇਸ਼ਾ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ। ਮਹਾਂਪੁਰਖ ਜੀ ਕਹਿੰਦੇ ਤੁਸੀਂ ਰਾਤ ਨੂੰ ਸੌਣ ਵੇਲੇ ਸਿਰਫ ਮੂਲ ਮੰਤਰ ਜੀ ਦਾ ਜਾਪ ਕਰਕੇ ਮਾਲਕ ਨੂੰ ਸ਼ੁਕਰਾਨਾ ਭੇਜ ਦਿਆ ਕਰੋ ਕਿ ਵਾਹਿਗੁਰੂ ਜੀ, ਇਸ ਸੋਹਣੇ ਸਰੀਰ ਦੇ ਲਈ ਆਪ ਜੀ ਦਾ ਸ਼ੁਕਰਾਨਾ, ਘਰ ਦੇ ਲਈ ਸ਼ੁਕਰਾਨਾ, ਪਰਿਵਾਰ ਦੇ ਲਈ ਸ਼ੁਕਰਾਨਾ, ਜੋ ਵੀ ਤੁਹਾਡੀ ਕਿਰਤ ਕਮਾਈ ਕਾਰੋਬਾਰ ਆ ਉਹਦੇ ਲਈ ਸ਼ੁਕਰਾਨਾ। ਤੁਹਾਡਾ ਜੀਵਨ ਪਲਟੀ ਖਾ ਜਾਵੇਗਾ, ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਦੂਸਰੀ ਗੱਲ, ਜੋ ਭੈਣ ਭਰਾ ਕਹਿੰਦੇ ਆ ਨਾ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਜਦੋਂ ਆਪਾਂ ਰਾਤ ਨੂੰ ਵਾਹਿਗੁਰੂ ਜੀ ਦਾ ਨਾਮ ਜਪ ਕੇ ਸੌਂਦੇ ਹਾਂ, ਵਾਹਿਗੁਰੂ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸੌਂਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਬਿਨਾਂ ਅਲਾਰਮ ਤੋਂ ਹੀ ਉਠਾ ਦਿੰਦੇ ਆ। ਇਹ ਗੱਲ ਤੁਸੀਂ ਭਾਵੇਂ ਅੱਜ ਅਜਮਾ ਕੇ ਦੇਖ ਲਓ। ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੀਰਤਨ ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹ ਲੈਣਾ। ਜੇ ਪਾਠ ਨਹੀਂ ਕਰ ਪਾਉਂਦੇ ਹੋ ਤਾਂ ਮੂਲ ਮੰਤਰ ਜੀ ਦਾ ਜਾਪ ਕਰ ਲੈਣਾ। ਜੇ ਮੂਲ ਮੰਤਰ ਜੀ ਦਾ ਜਾਪ ਵੀ ਨਹੀਂ ਕਰ ਪਾਉਂਦੇ ਹੋ ਤਾਂ ਵਾਹਿਗੁਰੂ ਜੀ ਦਾ ਸਿਮਰਨ ਕਰ ਲੈਣਾ, ਭਾਵ ਕਿ ਵਾਹਿਗੁਰੂ ਵਾਹਿਗੁਰੂ ਜਪਣਾ ਜਾਂ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਇੰਨਾ ਹੀ ਕਹਿਣਾ ਸ਼ੁਰੂ ਕਰ ਦਿਓ। ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਜਦੋਂ ਆਪਾਂ ਰਾਤ ਨੂੰ ਜਪਦੇ ਜਪਦੇ ਸੌਂਦੇ ਹਾਂ ਨਾ, ਤੇ ਜੇਕਰ ਜਪਦਿਆਂ ਜਪਦਿਆਂ ਨੀਂਦ ਆ ਜਾਵੇ ਤਾਂ ਫਿਰ ਸਿਮਰਨ ਸਾਰੀ ਰਾਤ ਹੀ ਚੱਲਦਾ ਰਹਿੰਦਾ ਹੈ।
ਮਿਹਨਤ ਘੱਟ ਤੇ ਕਮਾਈ ਜ਼ਿਆਦਾ ਹੋ ਜਾਂਦੀ ਆ। ਤੇ ਜਦੋਂ ਫਿਰ ਆਪਾਂ ਸਵੇਰੇ ਉੱਠਦੇ ਹਾਂ, ਉੱਠਦਿਆਂ ਸਾਰ ਵੀ ਸਾਡਾ ਸਿਮਰਨ ਚੱਲ ਰਿਹਾ ਹੁੰਦਾ ਹੈ, ਉੱਠਣ ਦੇ ਵਿੱਚ ਕੋਈ ਦਿੱਕਤ ਹੀ ਨਹੀਂ ਆਉਂਦੀ। ਬੰਦਾ ਚੁਸਤੀ ਫੁਰਤੀ ਦੇ ਨਾਲ ਉੱਠ ਪਾਉਂਦਾ ਹੈ, ਉੱਠ ਕੇ ਇਸ਼ਨਾਨ ਕਰਕੇ ਆਪਣੇ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰ ਪਾਉਂਦਾ ਹੈ, ਨਾਮ ਜਪ ਪਾਉਂਦਾ ਹੈ, ਗੁਰਬਾਣੀ ਦਾ ਪਾਠ ਕਰ ਪਾਉਂਦਾ ਹੈ। ਰਾਤ ਨੂੰ ਜਪਣ ਦੇ ਬਹੁਤ ਫਾਇਦੇ ਆ। ਜੋ ਪੱਕੇ ਅਭਿਆਸੀ ਆ, ਜਿਨ੍ਹਾਂ ਦਾ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਹੈ, ਉਹ ਵੀ ਰਾਤ ਨੂੰ ਸੌਣ ਲੱਗਿਆ ਪਾਠ ਕਰਕੇ ਸੌਂਦੇ ਆ, ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀ ਲਾ ਕੇ ਸੌਂਦੇ ਆ। ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਆ, ਫਿਰ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਦੇ ਆ। ਇਹ ਮੰਗ ਅਸੀਂ ਰੋਜ਼ ਹੀ ਆਪਣੇ ਗੁਰੂ ਤੋਂ ਮੰਗਣੀ ਆ, ਕਿਉਂਕਿ ਅੰਮ੍ਰਿਤ ਵੇਲਾ ਅਤੇ ਅੰਮ੍ਰਿਤ ਵੇਲੇ ਦਾ ਨਿਤਨੇਮ ਇਹ ਵਾਹਿਗੁਰੂ ਜੀ ਦੇ ਘਰ ਦੀਆਂ ਕੀਮਤੀ ਦਾਤਾਂ ਨੇ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਖੁਸ਼ੀ ਦੇ ਨਾਲ ਹੀ ਸਾਨੂੰ ਦਿੰਦੇ ਆ। ਜਿਹਦੇ ਤੇ ਮਾਲਕ ਖੁਸ਼ ਹੁੰਦੇ ਆ ਨਾ, ਸਤਿਗੁਰੂ ਸੱਚੇ ਪਾਤਸ਼ਾਹ ਸਭ ਤੋਂ ਪਹਿਲਾਂ ਉਹਦੀ ਝੋਲੀ ਦੇ ਵਿੱਚ ਅੰਮ੍ਰਿਤ ਵੇਲੇ ਦੀ ਦਾਤ, ਅੰਮ੍ਰਿਤ ਵੇਲੇ ਦੇ ਨੇਮ ਦੀ ਦਾਤ ਪਾ ਦਿੰਦੇ ਆ। ਸੋ ਰੋਜ਼ ਰੋਜ਼ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਕੇ ਸੌਣੀ ਆ। ਇਹ ਮੰਗ ਆਪਣੇ ਗੁਰੂ ਤੋਂ ਮੰਗ ਕੇ ਸੌਣਾ ਹੈ, ਫਿਰ ਦੇਖਣਾ ਜ਼ਿੰਦਗੀ 'ਚ ਕਦੇ ਤੁਹਾਨੂੰ ਕਿਸੇ ਤੋਂ ਕੁਝ ਮੰਗਣਾ ਨਹੀਂ ਪਵੇਗਾ। ਵਾਹਿਗੁਰੂ ਜੀ ਮੰਗਣ ਵਾਲਿਆਂ ਤੋਂ ਵੰਡਣ ਵਾਲੇ ਬਣਾ ਦਿੰਦੇ ਆ। ਅੰਮ੍ਰਿਤ ਵੇਲੇ ਦੇ ਵਿੱਚ ਇੰਨੀ ਤਾਕਤ ਆ, ਅੰਮ੍ਰਿਤ ਵੇਲੇ ਦੇ ਜਪੇ ਹੋਏ ਨਾਮ ਦੇ ਵਿੱਚ ਇੰਨੀ ਬਰਕਤ ਆ। ਸੋ ਮਾਲਕ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ ਤੇ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਆ। ਆਪਾਂ ਸਿਰਫ ਕੋਸ਼ਿਸ਼ ਕਰ ਸਕਦੇ ਹਾਂ, ਕਿਰਪਾ ਮਾਲਕ ਨੇ ਕਰਨੀ ਆ। ਅੰਮ੍ਰਿਤ ਵੇਲੇ ਉੱਠਣ ਦੇ ਬਹੁਤ ਫਾਇਦੇ ਨੇ। ਅਧਿਆਤਮਿਕ ਪੱਖ ਤੋਂ ਤਾਂ ਅੰਮ੍ਰਿਤ ਵੇਲੇ ਉੱਠਣਾ ਲਾਜ਼ਮੀ ਆ। ਜੇ ਆਪਾਂ ਸਾਇੰਸ ਦੀ ਗੱਲ ਕਰੀਏ, ਵਿਗਿਆਨ ਦੀ ਗੱਲ ਕਰੀਏ, ਡਾਕਟਰਾਂ ਦੀ ਗੱਲ ਕਰੀਏ, ਤਾਂ ਡਾਕਟਰ ਵੀ ਸਾਨੂੰ ਵਾਰ-ਵਾਰ ਇਹੋ ਗੱਲ ਸਮਝਾਉਂਦੇ ਆ ਕਿ ਭਾਈ ਸਵੇਰੇ ਜਲਦੀ ਉੱਠਿਆ ਕਰੋ। ਸਵੇਰੇ ਜਲਦੀ ਉੱਠਣ ਦੇ ਨਾਲ ਸਰੀਰ ਸਵਸਥ ਰਹਿੰਦਾ ਹੈ, ਤੰਦਰੁਸਤ ਰਹਿੰਦਾ ਹੈ, ਮਨ ਵੀ ਖੁਸ਼ ਰਹਿੰਦਾ ਹੈ। ਭਾਵ ਕਿ ਸਾਡੇ ਤਨ ਅਤੇ ਮਨ ਦੀ ਤੰਦਰੁਸਤੀ, ਚੁਸਤੀ ਫੁਰਤੀ ਅੰਮ੍ਰਿਤ ਵੇਲੇ ਦੇ ਨਾਲ ਜੁੜੀ ਆ। ਤੇ ਜੇ ਸਾਡਾ ਤਨ ਮਨ ਤੰਦਰੁਸਤ ਨਰੋਆ ਹੈ, ਚੁਸਤੀ ਫੁਰਤੀ ਵਿੱਚ ਹੈ, ਤੇ ਫਿਰ ਅਸੀਂ ਸਾਰੇ ਹੀ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਉਂਦੇ ਹਾਂ। ਜੇ ਕੰਮ ਧੰਦੇ ਵਧੀਆ ਤਰੀਕੇ ਦੇ ਨਾਲ ਕਰਾਂਗੇ, ਫਿਰ ਕੰਮਾਂ ਦੇ ਵਿੱਚ ਸਫਲਤਾ ਮਿਲੇਗੀ, ਸਾਡੇ ਕਾਰੋਬਾਰ ਦੇ ਵਿੱਚ ਵਾਧਾ ਹੋਵੇਗਾ। ਸੋ ਸਾਡੀ ਜ਼ਿੰਦਗੀ ਦੀਆਂ ਖੁਸ਼ੀਆਂ ਬਰਕਤਾਂ ਅੰਮ੍ਰਿਤ ਵੇਲੇ ਤੋਂ ਹੀ ਸ਼ੁਰੂ ਹੁੰਦੀਆਂ ਨੇ। ਅੰਮ੍ਰਿਤ ਵੇਲਾ ਸਾਡੀ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਘੋਲ ਦਿੰਦਾ ਹੈ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਸਕੀਏ, ਉੱਠ ਕੇ ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਸਕੀਏ, ਕਿਉਂਕਿ ਅੰਮ੍ਰਿਤ ਵੇਲੇ ਦੇ ਵਿੱਚ ਜਪਿਆ ਹੋਇਆ ਪੂਰੇ ਦਿਨ ਦੇ ਨਾਲ ਨਹੀਂ ਮਿਲਦਾ। ਅੰਮ੍ਰਿਤ ਵੇਲਾ ਗੁਰੂ ਦੀ ਗੋਦ ਆ।